ਹੈਲੋ ਜੀ, ਬਲੈਕ ਕਲਰ ਦੇਖ ਕੇ ਤੁਸੀਂ ਸਮਝ ਗਏ ਹੋਗੇ ਅੱਜ ਅਸੀਂ ਪੈਟਰਨ ਬਣਾਉਣ ਜਾ ਰਹੇ ਹਾਂ ਬਲੈਕ ਕਲਰ 'ਚ। ਚਲੋ ਫਿਰ ਅੱਜ ਫਿਰ ਅੱਜ ਇੱਕ ਨਵਾਂ ਪੈਟਰਨ ਬਲੈਕ ਕਲਰ 'ਚ, ਜਿਹੜਾ ਕਿ ਬਲੈਕ ਕਲਰ 'ਚ ਬਹੁਤ ਹੀ ਵਧੀਆ ਉੱਠ ਕੇ ਆਇਆ, ਕਿਉਂਕਿ ਬਲੈਕ ਕਲਰ 'ਚ ਉੱਠ ਕੇ ਆਇਆ, ਇਸ ਕਰਕੇ ਇਹਨੂੰ ਤੁਸੀਂ ਸਾਰੇ ਹੀ ਪ੍ਰੋਜੈਕਟਾਂ ਤੇ ਪਾ ਸਕਦੇ ਹੋ। ਬੜਾ ਹੀ ਵਧੀਆ ਜਿਹਾ ਪੈਟਰਨ ਹੈ ਬਲੈਕ ਕਲਰ 'ਚ, ਇਹਦੀ ਬਿਲਕੁਲ ਹੀ ਅਲੱਗ ਜਿਹੀ ਲੁੱਕ ਆਈ ਹੈ। ਤੁਸੀਂ ਅਗਰ ਬਲੈਕ ਕਲਰ ਦਾ ਕੋਈ ਪੈਟਰਨ ਬਣਾਉਣ ਦਾ ਸੋਚ ਰਹੇ ਹੋ, ਕੋਈ ਕੋਟੀ ਵਗੈਰਾ, ਉਹਦੇ ਲਈ ਤੁਸੀਂ ਪੈਟਰਨ ਲੱਭ ਰਹੇ ਹੋ, ਤਾਂ ਇਹ ਪੈਟਰਨ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਇਹਨੂੰ ਇੱਕ ਵਾਰ ਜ਼ਰੂਰ ਦੇਖਿਓ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਪੈਟਰਨ, ਜਿਹਦੇ ਲਈ ਸਾਨੂੰ ਕੁੰਡੇ ਚਾਹੀਦੇ ਪੰਜ ਦੇ ਮਲਟੀਪਲ। ਪੰਜ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ। ਦੇਖੋ ਮੈਂ ਪਾ ਲਏ ਪੰਜ ਦੇ ਮਲਟੀਪਲ ਕੁੰਡੇ, ਆਪਾਂ ਪੰਜ ਦੇ ਮਲਟੀਪਲ ਕੁੰਡੇ ਪਾ ਲਏ। ਹੁਣ ਦੇਖੋ ਅਸੀਂ ਪੈਟਰਨ ਬਣਾਉਣਾ ਸ਼ੁਰੂ ਕਰਨਾ। ਪੈਟਰਨ ਦੀ ਫਸਟ ਰੋ, ਪੰਜ ਦੇ ਮਲਟੀਪਲ ਕੁੰਡੇ ਪਾ ਕੇ ਦੋ ਕੁੰਡੇ ਅਸੀਂ ਐਕਸਟਰਾ ਪਾ ਲੈਣੇ, ਜਿਹੜੇ ਅਸੀਂ ਬੁਣੇ ਦੋ ਪੁੱਠੇ। ਦੋ ਪੁੱਠਿਆਂ ਤੋਂ ਬਾਅਦ ਧਾਗਾ ਸਾਡਾ ਇੱਥੇ ਹੀ ਰਹੂਗਾ, ਅਸੀਂ ਇੱਥੇ ਪਾ ਲਵਾਂਗੇ ਇੱਕ ਜਾਲੀ, ਉਹ ਵੀ ਇੱਦਾਂ ਘੁਮਾ ਕੇ। ਜਾਲੀ ਪਾਉਣ ਤੋਂ ਬਾਅਦ ਅਸੀਂ ਇਹ ਵਾਲੇ ਕੁੰਡੇ ਨੂੰ ਇੱਦਾਂ ਉਲਟਾ ਕੇ ਦੋ ਦਾ ਇੱਕ ਕਰ ਲਵਾਂਗੇ। ਦੋ ਦਾ ਇੱਕ ਕਰ ਲਿਆ, ਇੱਕ ਕੁੰਡਾ ਕੱਟ ਗਿਆ ਤੇ ਇੱਕ ਨਾਲ ਹੀ ਵੱਧ ਗਿਆ। ਫਿਰ ਅਸੀਂ ਪਾਣੇ ਦੋ ਪੁੱਠੇ, ਦੋ, ਇੱਕ, ਦੋ ਪੁੱਠੇ। ਦੋ ਪੁੱਠਿਆਂ ਤੋਂ ਬਾਅਦ ਦੇਖੋ ਫਿਰ ਅਸੀਂ ਇੱਥੇ ਇੱਕ ਜਾਲੀ ਪਾਵਾਂਗੇ, ਇੱਕ, ਦੋ, ਇੱਥੇ ਅਸੀਂ ਤਿੰਨ ਪੁੱਠੇ ਪਾਵਾਂਗੇ। ਤਿੰਨ ਪੁੱਠੇ ਪਾਉਣ ਤੋਂ ਬਾਅਦ ਦੇਖੋ ਧਾਗੇ ਨੂੰ ਰੱਖਾਂਗੇ ਅਸੀਂ ਆਪਣੇ ਵੱਲ, ਇੱਦਾਂ ਜਾਲੀ ਪਾਵਾਂਗੇ। ਜਾਲੀ ਪਾ ਕੇ ਇੱਥੇ ਅਸੀਂ ਕਰਾਂਗੇ ਦੋ ਦਾ ਇੱਕ। ਤਿੰਨ ਕੁੰਡੇ ਸਾਡੇ ਇਹ ਹੋ ਗਏ, ਚੌਥਾ ਅਸੀਂ ਦੋ ਦਾ ਇੱਕ ਕਰ ਲਿਆ ਤੇ ਇੱਕ ਜਾਲੀ ਪਾ ਲਈ, ਸਾਡੇ ਹੋ ਗਏ ਪੰਜ ਕੁੰਡੇ। ਤੇ ਪੈਟਰਨ ਇੱਦਾਂ ਹੀ ਅਸੀਂ ਇਹਨੂੰ ਪਾਈ ਜਾਣਾ ਹੈ ਨਾ, ਸੌਖਾ ਜਿਹਾ ਪੈਟਰਨ ਤੇ, ਪਰ ਇੱਦਾਂ ਹੀ ਸਿਰਫ ਇੰਨਾ ਹੀ ਪੈਟਰਨ ਨਹੀਂ ਪੈਣਾ, ਅੱਗੇ ਇਸ 'ਚ ਟਵਿਸਟ ਹੋਣਾ, ਉਹ ਵੀ ਦੇਖਿਓ ਜਰਾ। ਇਹ ਫਸਟ ਰੋ ਹੈ, ਇੱਕ, ਦੋ, ਤਿੰਨ ਪੁੱਠੇ, ਇੱਕ ਪੁੱਠਾ, ਦੋ ਪੁੱਠੇ, ਤਿੰਨ ਪੁੱਠੇ। ਪੈਟਰਨ ਦੀ ਜਿਹੜੀ ਬੇਸਿਕ ਰੋ ਹੈ, ਪਹਿਲੀ ਰੋ ਹੈ ਸਾਰੀ ਅਸੀਂ ਇੱਦਾਂ ਹੀ ਪਾ ਲੈਣੀ, ਤਿੰਨ ਪੁੱਠੇ। ਤਿੰਨ ਪੁੱਠਿਆਂ ਤੋਂ ਬਾਅਦ ਇੱਥੇ ਬਲ ਪਾਵਾਂਗੇ। ਬਲ ਪਾਉਣ ਤੋਂ ਬਾਅਦ ਧਾਗੇ ਨੂੰ ਕਰਾਂਗੇ ਅਸੀਂ ਇੱਦਾਂ ਇੱਦਾਂ। ਬਲ ਪਾਉਣ ਤੋਂ ਬਾਅਦ ਕੁੰਡੇ ਨੂੰ ਉਲਟਾ ਕੇ ਦੋ ਦਾ ਇੱਕ ਕਰ ਲਵਾਂਗੇ। ਫਿਰ ਅਸੀਂ ਪਾ ਲਵਾਂਗੇ ਤਿੰਨ ਪੁੱਠੇ, ਇੱਕ, ਦੋ, ਤਿੰਨ। ਤਿੰਨ ਪੁੱਠਿਆਂ ਤੋਂ ਬਾਅਦ ਦੇਖੋ ਫਿਰ ਅਸੀਂ ਦੇਖੋ ਬਲ ਪਾਵਾਂਗੇ। ਬਲ ਅਸੀਂ ਪਾਣਾ ਇੱਦਾਂ ਇੱਦਾਂ ਕਰਕੇ ਇੱਦਾਂ, ਦੇਖੋ ਪੂਰਾ ਬਲ ਪਾਣਾ ਸਿਲਾਈ ਦੇ ਆਲੇ ਦੁਆਲੇ ਆ। ਦੇਖੋ ਪਾਉਣ ਤੋਂ ਬਾਅਦ ਕੁੰਡੇ ਨੂੰ ਉਲਟਾ ਕੇ ਇੱਦਾਂ ਦੋ ਦਾ ਕਰ ਲਵਾਂਗੇ ਇੱਕ, ਤੇ ਫਿਰ ਤਿੰਨ ਕੁੰਡੇ ਸਿੱਧੇ। ਇੱਦਾਂ ਹੀ ਪੈਟਰਨ ਦੀ ਪੂਰੀ ਫਸਟ ਰੋ ਅਸੀਂ ਪਾ ਲੈਣੀ ਹੈ। ਪੈਟਰਨ ਦੀ ਪੂਰੀ ਫਸਟ ਰੋ ਪਾ ਲੈਣੀ, ਫਿਰ ਮਿਲਦੇ ਅਸੀਂ ਪੈਟਰਨ ਦੀ ਪੁੱਠੀ ਰੋ ਦੇ ਵਿੱਚ। ਲੋ ਜੀ, ਹੁਣ ਆ ਗਏ ਅਸੀਂ ਪੈਟਰਨ ਦੀ ਪੁੱਠੀ ਰੋ ਦੇ ਵਿੱਚ। ਪੈਟਰਨ ਦੀ ਪੁੱਠੀ ਰੋ 'ਚ ਅਸੀਂ ਦੇਖੋ ਇੱਕ, ਦੋ, ਤਿੰਨ ਕੁੰਡੇ ਸਿੱਧੇ ਤੇ ਦੋ ਕੁੰਡੇ ਪੁੱਠੇ। ਆਹ ਵਾਲਾ ਜਿਹੜਾ ਜਾਲੀ ਵਾਲਾ ਕੁੰਡਾ ਤੇ ਜਿਹੜਾ ਦੋ ਦਾ ਇੱਕ ਕੀਤਾ ਸੀ, ਦੋ ਪੁੱਠੇ, ਤਿੰਨ ਸਿੱਧੇ। ਪੂਰੀ ਰੋ ਪੁੱਠੀ ਅਸੀਂ ਇੱਦਾਂ ਹੀ ਪਾ ਲੈਣੀ ਹੈ, ਤਿੰਨ ਸਿੱਧੇ ਤੇ ਦੋ ਪੁੱਠੇ, ਦੋ ਪੁੱਠੇ, ਫਿਰ ਤਿੰਨ ਸਿੱਧੇ, ਤੇ ਫਿਰ ਦੋ ਪੁੱਠੇ। ਇੱਦਾਂ ਹੀ ਪੂਰੀ ਰੋ ਪਾ ਲੈਣੇ ਆ। ਸੈਕਿੰਡ ਰੋ ਮਿਲਦੇ ਆਪਣੇ ਪੈਟਰਨ ਦੀ ਥਰਡ ਰੋ। ਚਾਰ ਰੋ ਦਾ ਇਹ ਪੈਟਰਨ ਹੈ। ਅਸੀਂ ਆਪਣੀ ਹੁਣ ਥਰਡ ਰੋ ਦੇ ਵਿੱਚ ਫੇਰ ਮਿਲਦੇ ਹਾਂ। ਅਸੀਂ ਆ ਗਏ ਹੁਣ ਪੈਟਰਨ ਦੀ ਥਰਡ ਰੋ। ਪੈਟਰਨ ਦੀ ਥਰਡ ਰੋ 'ਚ ਦੇਖੋ, ਫਿਰ ਅਸੀਂ ਇਹ ਜਿਹੜੇ ਤਿੰਨ ਕੁੰਡੇ ਪੁੱਠੇ, ਇਹਨਾਂ ਨੂੰ ਤਾਂ ਪੁੱਠੇ ਬੁਣ ਲਾਂਗੇ, ਇੱਕ, ਦੋ, ਤਿੰਨ। ਇਸ ਤੋਂ ਬਾਅਦ ਦੇਖੋ, ਆਹ ਅਸੀਂ ਪਾਈ ਸੀ ਪਹਿਲਾਂ ਜਾਲੀ, ਧਾਗੇ ਨੂੰ ਪਿੱਛੇ ਕਰਾਂਗੇ। ਆਹ ਜਿਹੜਾ ਸਾਡਾ ਜਾਲੀ ਵਾਲਾ ਕੁੰਡਾ ਤੇ ਇਹ ਵਾਲਾ, ਇਹਨੂੰ ਅਸੀਂ ਇੱਦਾਂ ਦੋ ਦਾ ਇੱਕ ਹੁਣ ਕਰ ਲੈਣਾ। ਦੋ ਦਾ ਇੱਕ ਕਰ ਲਿਆ। ਦੋ ਦਾ ਇੱਕ ਕਰਨ ਤੋਂ ਬਾਅਦ ਹੁਣ ਅਸੀਂ ਇੱਥੇ ਫੇਰ ਪਾਵਾਂਗੇ ਜਾਲੀ ਇੱਦਾਂ ਹੀ ਘੁਮਾ ਕੇ। ਫਿਰ ਅਸੀਂ ਬੁਣ ਲਵਾਂਗੇ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ। ਆਹ ਆ ਗਈ ਸਾਡੀ ਜਾਲੀ ਤੇ ਸਿੱਧਾ ਕੁੰਡਾ। ਇੱਥੇ ਫਿਰ ਅਸੀਂ ਇਹ ਵਾਲੇ ਤੇ ਇਹਨੂੰ ਦੋ ਦਾ ਇੱਕ ਕਰਾਂਗੇ ਇੱਦਾਂ ਹੀ। ਆਹ ਦੇਖੋ, ਦੋ ਦਾ ਇੱਕ ਕਰ ਲਿਆ ਅਸੀਂ। ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾਣੀ ਹੈ ਇੱਦਾਂ ਘੁਮਾ ਕੇ। ਫਿਰ ਆ ਗਏ ਸਾਡੇ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਪੁੱਠੇ ਪਾਉਣ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ। ਆ ਸਾਡਾ ਜਾਲੀ ਵਾਲਾ ਕੁੰਡਾ ਤੇ ਸਿੱਧਾ ਕੁੰਡਾ, ਦੋ ਦਾ ਇਹਨਾਂ ਨੂੰ ਕਰ ਲਵਾਂਗੇ ਇੱਕ ਇੱਦਾਂ। ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਅਸੀਂ ਪਾ ਲਵਾਂਗੇ ਫੇਰ ਜਾਲੀ। ਜਾਲੀ ਤੋਂ ਬਾਅਦ ਫਿਰ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਫਿਰ ਧਾਗਾ ਪਿੱਛੇ ਕਰਕੇ ਆ ਦੇਖੋ, ਦੋ ਦਾ ਇੱਕ ਸਿੱਧਾ ਤੇ ਜਾਲੀ। ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਅਸੀਂ ਇੱਥੇ ਪਾ ਲਵਾਂਗੇ ਜਾਲੀ। ਜਾਲੀ ਪਾ ਕੇ ਫਿਰ ਅਸੀਂ ਤਿੰਨ ਪੁੱਠੇ, ਤਿੰਨ ਪੁੱਠੇ, ਫਿਰ ਧਾਗਾ ਪਿੱਛੇ ਕਰਕੇ ਆ ਦੇਖੋ, ਇੱਥੇ ਫਿਰ ਅਸੀਂ ਇਹਦੇ ਨਾਲ ਤੇ ਇਹਦੇ ਨਾਲ ਦੋ ਦਾ ਇੱਕ, ਦੋ ਦਾ ਇੱਕ ਕੀਤਾ। ਫਿਰ ਅਸੀਂ ਇੱਥੇ ਫਿਰ ਜਾਲੀ ਪਾਈ, ਜਾਲੀ ਪਾ ਕੇ ਤਿੰਨ ਕੁੰਡੇ ਪੁੱਠੇ। ਹੁਣ ਆ ਗਏ ਅਸੀਂ ਆਪਣੀ ਪੁੱਠੀ ਰੋ ਦੇ ਵਿੱਚ। ਇਸ ਪੁੱਠੀ ਰੋ ਦੇ ਵਿੱਚ ਫਿਰ ਅਸੀਂ ਉੱਦਾਂ ਹੀ ਜਿੱਦਾਂ ਅਸੀਂ ਪਹਿਲਾਂ ਪੁੱਠੀ ਰੋ ਪਾਈ ਸੀ, ਤਿੰਨ ਕੁੰਡੇ ਸਾਡੇ ਸਿੱਧੇ, ਇੱਕ, ਦੋ ਤੇ ਤਿੰਨ। ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਦੋ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤੇ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ। ਬਸ ਇੱਦਾਂ ਹੀ ਅਸੀਂ ਇਹ ਪੈਟਰਨ ਦੀ ਫੋਰਥ ਰੋ ਪੂਰੀ ਕਰ ਲੈਣੀ ਹੈ। ਬਸ ਇਹੀ ਅਸੀਂ ਚਾਰ ਰੋ ਰਿਪੀਟ ਕਰੀ ਜਾਣੀ ਹੈ ਤੇ ਸਾਡਾ ਪੈਟਰਨ ਸੌਖਾ ਜਿਹਾ ਤੇ ਵਧੀਆ ਜਿਹਾ ਸਾਡਾ ਪੈਟਰਨ ਬਣ ਕੇ ਹੋ ਜਾਣਾ ਤਿਆਰ ਆ। ਦੇਖੋ, ਇੱਕ, ਦੋ, ਤਿੰਨ ਆ ਗਏ ਸਾਡੇ ਪੁੱਠੇ, ਫਿਰ ਅਸੀਂ ਧਾਗਾ ਆਪਣੇ ਵੱਲ ਕਰਕੇ ਦੋ ਸਿੱਧੇ। ਠੀਕ ਹੈ, ਫਿਰ ਬਣਾ ਲੈਂਦੇ ਆਪਾਂ ਥੋੜ੍ਹਾ ਜਿਹਾ ਪੈਟਰਨ। ਥੋੜ੍ਹਾ ਜਿਹਾ ਪੈਟਰਨ ਬਣਾ ਕੇ ਦੇਖਦੇ ਹਾਂ ਪੈਟਰਨ ਦੀ ਫਾਈਨਲ ਲੁੱਕ, ਕਿਉਂਕਿ ਦੇਖੋ ਜਿਹੜਾ ਬਲੈਕ ਕਲਰ 'ਚ ਪੈਟਰਨ ਉੱਠ ਕੇ ਆ ਗਿਆ, ਤੁਸੀਂ ਉਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ, ਸਾਰਿਆਂ 'ਚ ਹੀ ਵਧੀਆ ਲੱਗਦਾ। ਵਾਈਟ ਕਲਰ 'ਚ ਤਾਂ ਇਹ ਬੜਾ ਹੀ ਵਧੀਆ ਲੱਗਦਾ ਤੇ ਬਲੈਕ 'ਚ ਵੀ ਦੇਖੋਗੇ ਤੁਸੀਂ ਵਧੀਆ ਲੱਗਦਾ ਪਿਆ। ਤਾਂ ਫਿਰ ਇਹ ਅਸੀਂ ਥੋੜ੍ਹਾ ਜਿਹਾ ਪੈਟਰਨ ਬੁਣ ਕੇ ਫਿਰ ਅਸੀਂ ਮਿਲਦੇ ਹਾਂ ਤੇ ਮੈਂ ਤੁਹਾਨੂੰ ਅੱਗੇ ਵਾਈਟ 'ਚ ਵੀ ਬੁਣਿਆ ਹੋਇਆ ਪੈਟਰਨ ਦਿਖਾਉਂਗੀ। ਦੇਖੋ, ਇਹ ਸਾਡੇ ਪੈਟਰਨ ਦੀ ਫਾਈਨਲ ਲੁੱਕ, ਰਿਵਰਸੇਬਲ ਪੈਟਰਨ ਹੈ, ਕਾਲੇ ਰੰਗ 'ਚ। ਆ ਦੇਖੋ, ਇਹਦੀ ਇੱਕ ਸਾਈਡ ਆ ਦੇਖੋ, ਆ ਦੇਖੋ, ਤੇ ਇਹਦੀ ਦੂਜੀ ਸਾਈਡ ਆ ਦੇਖੋ, ਦੋਨੇ ਹੀ ਸਾਈਡਾਂ ਦੇਖੋ ਬੜੀ ਵਧੀਆ ਦੇਖੋ ਆਉਂਦੀਆਂ ਨੇ। ਆ ਦੇਖੋ, ਤੇ ਇੱਦਾਂ ਦਾ ਪੈਟਰਨ ਹੈ ਜਿਹਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਦੇਖੋ, ਕਾਲੇ ਰੰਗ 'ਚ ਵੀ ਇੰਨਾ ਵਧੀਆ ਹੈ ਤੇ ਵਾਈਟ ਰੰਗ 'ਚ ਤਾਂ ਤੁਸੀਂ ਦੇਖੋ ਵੀ ਕਿੰਨਾ ਵਧੀਆ ਉੱਠ ਕੇ ਆਊਗਾ। ਦੇਖੋ, ਤੇ ਰਿਵਰਸੀਬਲ ਪੈਟਰਨ ਆ ਦੇਖੋ, ਇਸ ਸਾਈਡ ਤੋਂ ਵੀ ਇਦਾਂ ਹੀ ਆ ਰਿਹਾ ਦੇਖੋ, ਦੇਖੋ, ਤੇ ਇਸ ਸਾਈਡ ਤੋਂ ਵੀ ਆ ਦੇਖੋ। ਮੈਂ ਤੁਹਾਨੂੰ ਥੋੜਾ ਨੇੜੇ ਤੋਂ ਵੀ ਦਿਖਾਣੀ ਹੈ ਤੇ ਦੂਰ ਤੋਂ ਵੀ ਦਿਖਾਣੀ ਹੈ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ। ਦੇਖੋ, ਆ ਦੇਖੋ, ਇਹ ਸਾਡੇ ਪੈਟਰਨ ਦੀ ਲੁੱਕ ਆ ਦੇਖੋ। ਤੇ ਪਾਓ ਫਿਰ ਇਹ ਬਲੈਕ ਵਾਲਾ ਪੈਟਰਨ ਆਪਣੇ ਕਿਸੇ ਵੀ ਪ੍ਰੋਜੈਕਟ 'ਚ, ਮਫਲਰ ਲਈ, ਸ਼ਾਲਸ ਲਈ, ਲੇਡੀਜ਼ ਕਾਰਡੀਗਨ ਲਈ, ਸਕੀਵੀ ਲਈ ਬੈਸਟ ਪੈਟਰਨ ਹੈ। ਬਲੈਕ ਕਲਰ 'ਚ ਇਹ ਪੈਟਰਨ ਥੋੜਾ ਬਹੁਤ ਹੀ ਵਧੀਆ ਦੇਖੋ ਉੱਠ ਕੇ ਆਇਆ ਤੇ ਸਾਰੇ ਪ੍ਰੋਜੈਕਟਾਂ 'ਚ ਤਾਂ ਬਾਕੀ ਸਾਰੇ 'ਚ ਤੁਸੀਂ ਪਾ ਹੀ ਸਕਦੇ ਹੋ ਤੇ ਸਾਰੇ ਕਲਰ 'ਚ ਇਹਨੂੰ ਤੁਸੀਂ ਪਾ ਸਕਦੇ ਹੋ। ਸਾਰੇ ਕਲਰਾਂ 'ਚ ਪੈਣ ਲਈ ਵਧੀਆ ਜਿਹਾ ਪੈਟਰਨ ਹੈ। ਤਾਂ ਪਾਓ ਇਹ ਪੈਟਰਨ ਤੇ ਫਿਰ ਦੱਸੋ ਮੈਨੂੰ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਹੈ ਵੀ ਬਹੁਤ ਸੌਖਾ, ਸਿਰਫ ਚਾਰ ਰੋ ਦਾ ਪੈਟਰਨ ਹੈ ਤੇ ਇੱਕੋ ਹੀ ਸਿਲਾਈ ਹੈ ਜਿਹਨੂੰ ਅਸੀਂ ਰਿਪੀਟ ਕਰਦੇ ਜਾਣਾ ਤੇ ਸਾਡਾ ਇਹ ਪੈਟਰਨ ਬਣ ਕੇ ਤਿਆਰ ਹੋ ਗਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ, ਤੱਕ ਤੁਸੀਂ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care.